ਮੇਰਾ ਨਾਮ ਲੈਫਟਨੈਂਟ ਮਨਿੰਦਰਪਾਲ ਸਿੰਘ ਹੈ ਜੀ ਮੇਰਾ ਪਾਪਾ ਦਾ ਨਾਮ ਸਰਦਾਰ ਤੀਰ ਤੀਰ ਸਿੰਘ ਹੈ ਮੈਂ ਅਜ ਤੋਂ 11 ਮਹੀਨੇ ਪਹਿਲਾਂ ਐਸਐਸਬੀ ਦੇ ਕੇ ਫਰਤੀ ਹਾਂ ਐਸੀਓਟੀਐਚ ਨਈਜ ਆਫਸਰ ਟ੍ਰੇਨਿੰਗ ਅਕੈਡਮੀ ਚ 11 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੇਰੀ 2 ਦਿਨ ਪਹਿਲਾਂ ਜਾਨਕੀ 7 ਸਤੰਬਰ ਨੂੰ ਪਾਸਿੰਗ ਮਾਰਡ ਪਰੇਡ ਹੋਈ ਹੈ ਜਿਹਦੇ ਵਿੱਚ ਮੈਨੂੰ ਲੈਫਟਨੈਂਟ ਦੇ ਰੈਂਕ ਲੱਗਾ ਹੈ ਤੇ ਮੇਰਾ ਪਿੰਡ ਹੈ ਛੋਟਾ ਪਿੰਡ ਹੈ ਜੀ ਮਾਨਾ ਵਾਲਾ ਤਹਿਸੀਲ ਜਨਾਲਾ ਤੇ ਉੱਥੋਂ ਮੈਂ ਬਲੋਂਗ ਕਰਦਾ ਹਾਂ ਹਾਂ ਜਿਸ ਤਰ੍ਹਾਂ ਮੋਰ ਰਿਹਾ ਜੀ ਘਰ ਦੇ ਵਿੱਚ ਜੇ ਸ਼ੁਰੂ ਤੋਂ ਦੇਖਿਆ ਜਾਵੇ ਜੀ ਮੈਂ ਕਾਫੀ ਜਗ੍ਹਾ ਰਿਹਾ ਮੈਂ ਪਰਿਵਾਰ ਤੋਂ ਹਮੇਸ਼ਾ ਹਲਾਕ ਹੀ ਰਿਹਾ ਹਾਂ ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਵਧੀਆ ਜਗ੍ਹਾ ਪੜਾਇਆ ਜਾਵੇ ਖੁਦ ਫੌਜਚੀ ਸੀ ਤੇ ਮੈਨੂੰ ਹਮੇਸ਼ਾ ਉਹਨਾਂ ਨੇ ਆਰਮੀ ਸਕੂਲ ਬਿਆਸ ਪੜਾਇਆ ਜੋ ਕਿ ਉੱਥੇ ਹੋਸਟਲ ਹੈ ਮੈਂ 6ਵੀਂ ਤੋਂ ਲੈ ਕੇ 12ਵੀਂ ਤੱਕ ਹੋਸਟਲ ਜੀ ਪੜਿਆ ਹਾਂ ਜੀ ਉਦੋਂ ਹੀ ਘਰ ਤੋਂ ਘਰ ਪਰਵਾਦ ਦੂਰੀ ਸੀ ਉਸ ਤੋਂ ਬਾਅਦ 12ਵੀਂ ਕਰਨ ਤੋਂ ਬਾਅਦ ਉਹਨਾਂ ਨੇ ਫੈਸਲਾ ਲਿਆ ਕਿ ਮੈਨੂੰ ਬਾਹਰ ਨਹੀਂ ਭੇਜਣਾ ਕਿਉਂਕਿ ਮੇਰਾ ਮਨ ਸੀ ਕਿ ਮੈਂ ਪਾਪਾ ਜੀ ਦਿਖਾਇਆ ਰਸਤੇ ਤੇ ਅਫਸਰ ਬਣ ਕੇ ਹੀ ਫੌਜ ਤਾਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫੌਜ ਜਾਣਾ ਚਾਹੁੰਦਾ ਹੈ। ਬਲਕਿ ਕਿੰਨੀ ਕਿ ਮਿਹਨਤ ਕਰਨੀ ਪਈ ਤੁਹਾਨੂੰ ਜੋਖੇ ਬਣਵਾ ਕੇ। ਦੇਖੋ ਜੀ ਮਿਹਨਤ ਤਾਂ ਸਾਰੇ ਹਰ ਜਹ ਕਰ ਹੀ ਰਹੇ ਨੇ ਜਿਹੜਾ ਬਾਹਰ ਜਾ ਰਿਹਾ ਉਹ ਵੀ ਕਰ ਰਿਹਾ ਹੈ ਜਿਹੜਾ ਅਫਸਰ ਬਣ ਰਿਹਾ ਉਹ ਵੀ ਕਰ ਰਿਹਾ ਹੈ। ਬਟ ਮਿਹਨਤ ਕਾਣਾ ਸੇ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮੁਕਾਮ ਚੁਣ ਲਿਆ ਉਹ ਤੱਕ ਪਹੁੰਚਣਾ ਹੈ ਬਸ ਉਹ ਚੱਲਦੇ ਜਾਣਾ ਹੈ। ਮਿਹਨਤ ਔਕਣਾ ਹਰੇਕ ਰਸਤੇ ਚ ਆਉਂਦੀਆਂ ਨੇ। ਬਾਕੀ ਜਿੰਨੇ ਵੀ ਫੌਜੀ ਮੇਰੇ ਇਸ ਭਰਾ ਬੈਠੇ ਨੇ ਜਾਂ ਮੈਂ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਹੈ ਕਿੰਨੀ ਮਿਹਨਤ ਹੁੰਦੀ ਹੈ ਫੌਜ ਚ ਤਾਂ ਮਿਹਨਤ ਨੂੰ ਮੈਂ ਕਹਾਂ ਮਤ ਸਹੀ ਨਹੀਂ ਹੋ ਰਹੀ ਕਰਾ ਬਹੁਤ ਸਵਾਗਤ ਹੋਇਆ ਕਿਸਾਨਾ ਬਲੋਂ ਤੁਹਾਨੂੰ ਟਰੈਕਟਰ 'ਤੇ ਬਿਠਾ ਕੇ ਬਹੁਤ ਬਹੁਤ ਸਨਮਾਨ ਕੀਤਾ ਹੈ ਕੋਈ ਉੱਸੀ ਕਰ ਜਾਓਗੇ ਮੈਂ ਤਾਂ ਬਹੁਤ ਬਹੁਤ ਧੰਨਵਾਦੀਆਂ ਇਹਨਾਂ ਟਾਈਮ ਕੱਢ ਕੇ ਮੀਂਹ ਦੇ ਮੌਸਮ ਸਾਰੇ ਆਏ ਨੇ ਮੈਨੂੰ ਇੰਨਾ ਯਕੀਨ ਨਹੀਂ ਸੀ ਕੈਨਾਂ ਪਰੋਸਾ ਨਹੀਂ ਸੀਗਾ ਕਿ ਮੈਨੂੰ ਮੈਂ ਸੋਚਿਆ ਨਹੀਂ ਸੀਗਾ ਕਿ ਇੰਨਾ ਪਰਵਾਸ ਸਵਾਗਤ ਕੀਤਾ ਜਾਏਗਾ ਮੈਂ ਤਾਂ ਸਭ ਕਰ ਦੇਣਾ ਕਿਹਾ ਸੀਗਾ ਕਿ ਆਪਾਂ ਆਰਾਮ ਨਾਲ ਬੈਠ ਕੇ ਖਾਣ-ਪੀਣ ਦਾ ਭੋਗ ਤੋਂ ਬਾਅਦ ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ ਬਟ ਇੰਨਾ ਸੋਹਣਾ ਸਵਾਗਤ ਹੋਏਗਾ ਮੈਨੂੰ ਇਹ ਤਾਂ ਬਿਲਕੁਲ ਵੀ ਹਾਂਜੀ ਹਾਂਜੀ ਮੈਂ ਬਹੁਤ ਬਤਨਵਾਦੀ ਆ ਜੀ ਨੇ ਟਾਈਮ ਬਾਅਦ ਮੈਂ ਤਾਂ ਜਿੱਦਾਂ ਦੱਸਿਆ ਪਹਿਲਾਂ ਕਿ ਮੈਂ ਹਮੇਸ਼ਾ ਬਾਹਰ ਹੀ ਪੜਿਆ ਮੈਨੂੰ ਕਦੇ ਮੌਕਾ ਨਹੀਂ ਮਿਲਿਆ ਕਦੀ ਕੋਈ ਫੰਕਸ਼ਨ ਵਿਆਹ ਅਟੈਂਡ ਕਰਨ ਦਾ ਅੱਜ ਮੌਕਾ ਮਿਲਿਆ ਸਾਰਾ ਪਰਿਵਾਰ ਮੇਰਾ ਇਕੱਠਾ ਹੈ ਮਾਮੀਆਂ ਚਾਚੀਆਂ ਦੂਰੋਂ ਸਾਰੇ ਹੀ ਮੈਨੂੰ ਮਿਲਣ ਵਾਸਤੇ ਆਈਆਂ ਨੇ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਕਿ ਅੱਜ ਸਾਰਾ ਮੇਰਾ ਪਰਿਵਾਰ ਇਕੱਠਾ ਹੋਇਆ ਅੱਜ ਬੈਠ ਕੇ ਥੋੜੀਆਂ ਗੱਲਾਂ ਕਰ ਸਕਦਾ ਹਾਂ ਬਹੁਤ ਚੰਗਾ ਲੱਗ ਰਿਹਾ ਹੈ ਜੀ ਸ਼ੁਰੂ ਤੇ ਮੈਂ ਦੇਖਿਆ ਹੈ ਮੇਰੇ ਜਿੰਨੇ ਵੀ ਦੋਸਤ ਨੇ ਮੈਂ 11ਵੀਂ 12ਵੀਂ ਜਿੰਨੇ ਨਾਲ ਪੜਿਆ ਵਾਂ ਸਾਰੇ ਜਾਨੇ ਜਿਹੜੇ ਸੀਗੇ ਬਾਹਰ ਚਲੇ ਗਏ ਨੇ ਬਾਹਰ ਜਾ ਕੇ ਵਧੀਆ ਕਮਾ ਖਾ ਰਹੇ ਨੇ ਪਰ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਤੋਂ ਦੂਰ ਰਿਹਾ ਹਾਂ ਮੈਂ ਬਾਹਰ ਜਾ ਕੇ ਹੋਰ ਦੂਰ ਨਹੀਂ ਹੋਣਾ ਤੇ ਮੈਨੂੰ ਇਹ ਸੀਗਾ ਕਿ ਮੇਰੇ ਆਪਣੇ ਇੱਕ ਪਿੰਡ ਚੋਂ ਇੱਕ ਨਾਮ ਹੋਵੇ ਤਾਂ ਕਿ ਮੈਨੂੰ ਦੇਖ ਕੇ ਲੋਕ ਇਹ ਸੋਚਣ ਕਿ ਬਾਹਰ ਹੀ ਇੱਕ ਆਪਸ਼ਨ ਨਹੀਂ ਆ ਬਾਹਰ ਜਾਣਾ ਜਾਂ ਫੋਰਨ ਜਾਣਾ ਕੈਨੇਡਾ ਜਾਣਾ ਆਸਟ੍ਰੇਲੀਆ ਜਾਣਾ ਹੀ ਆਪਸ਼ਨ ਨਹੀਂ ਆ ਤੁਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਵੀ ਤੁਸੀਂ ਆਪਣੇ ਆਪਣੇ ਡ੍ਰੀਮ ਨੂੰ ਸਫਲ ਕਰ ਸਕਦੇ ਹੋ ਆਪਣੇ ਮੁਕਾਮ ਤੇ ਪਹੁੰਚ ਸਕਦੇ ਹੋ ਤੇ ਆਪਣੇ ਪਰਿਵਾਰ ਨਾਲ ਵੀ रह ਸਕਦੇ ਹੋ ਇਹ ਦੇਖਿਆ ਜਾਵੇ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਹੈ ਨੌਜਵਾਨ ਜਿਹੜੀ ਪੀੜ੍ਹੀ ਨਸ਼ੇ ਦੀ ਦਲਦਲ ਵਿੱਚ ਚ ਜੀ ਦੇਖੋ ਨਸ਼ਾਦਾਂ ਤੁਸੀਂ ਜਿੱਥੇ ਵੀ ਜਾਓਗੇ ਤੇ ਪੰਜਾਬ ਚ ਤੁਹਾਨੂੰ ਜਿਆਦਾ ਮੰਨਿਆ ਜਾਂਦਾ ਕਿਉਂਕਿ ਇਲਾਕਾ ਹੀ ਇਹੋ ਜਿਹਾ ਹੈ ਮੈਂ ਹੀ ਕਹਿਣਾ ਚਾਹਣਾ ਆਪਣੇ ਵੀਰਾਂ ਭਰਾਵਾਂ ਜਿਹੜੇ ਨਸ਼ਾ ਕਰਦੇ ਨੇ ਕਿ ਨਸ਼ੇ ਤੋਂ ਵੱਧ ਕੇ ਇੱਕ ਦੁਨੀਆ ਹੈਗੀ ਹੈ ਨਸ਼ੇ ਨਾਲ ਤੁਸੀਂ ਆਪਣੇ ਪਰਿਵਾਰ ਨੂੰ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਰਹੇ ਹੋ ਇੱਕ ਵਧੀਆ ਜਗ੍ਹਾ ਕੰਮ ਕਰਕੇ ਆਪਣੇ ਪਰਿਵਾਰ ਨੂੰ ਸੁਧਾਰ ਸਕਦੇ ਹੋ ਤੇ ਆਪਣੇ ਆਪ ਨੂੰ ਬਚਾ ਸਕਦੇ ਹੋ ਤਾਂ ਨਸ਼ਾ ਕਰਕੇ ਤੇ ਮੇਰਾ ਇਹ ਹੀ ਰਹੇਗਾ ਕਿ ਜਿੰਨੀ ਛੱਤੀ ਛੱਤੀ ਹੋ ਜਾਵੇ ਨਸ਼ਾ ਛੱਡ ਦਿਓ ਤੇ ਵਧੀਆ ਆਪਣੇ ਮੁਕਾਮਲ ਚੱਲੋ ਮੇਰਾ ਨਾਂ ਤੀਰਸਿੰਘ ਹੈ ਮੈਂ ਇੱਕ ਸਾਬਕਾ ਫੌਜੀ ਹਾਂ ਮੇਰਾ ਪਿੰਡ ਮਾਨਾਲਾ ਜ਼ਿਲ੍ਹਾ ਹਮਸਰ ਹੈ ਤਹਿਸੀਲ ਲਪ ਅੱਜ ਮੇਰਾ ਬੇਟਾ ਲੈਫਟਨੈਂਟ ਬਣ ਕੇ ਘਰ ਪਹੁੰਚਿਆ ਹੈ ਬਹੁਤ ਬਹੁਤ ਖੁਸ਼ੀ ਹੈ ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਵਾਸੀਆਂ ਨੇ ਸਿਦਾਰਾ ਨੇ ਪੈਣਪਰਾਵਾਂ ਨੇ ਬਹੁਤ ਅਸੀਂ ਪੜਵਾ ਸਵਾਗਤ ਕੀਤਾ ਬਹੁਤ ਹੀ ਉਤਸ਼ਾਹ ਨਾਲ ਨਗਰ ਨੇ ਬੱਚੇ ਦਾ ਮਾਨ ਸਤਕਾਰ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕੇ ਪਿੰਡ ਦੀ ਯੂਨਿਟੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ ਇੱਥੋਂ ਐਨ ਇਰਪੋਰਟ ਤੋਂ ਜਾ ਕੇ ਇਹ ਬੱਚੇ ਨੂੰ ਸਾਰੇ ਬਤਵੰਤੇ ਸੱਜਣਾਂ ਨੇ ਸਰਪੰਚ ਸਾਹਿਬ ਨੇ ਨੰਬਰਦਾਰ ਸਾਹਿਬਾਨ ਨੇ ਸਾਰਿਆਂ ਨੇ ਸਵਾਗਤ ਤੇ ਮਾਨ ਸਤਕਾਰ ਦੇ ਕੇ ਕਰਕੇ ਵਾਪਸ ਲੈ ਕੇ ਆਏ ਬਹੁਤ ਬਹੁਤ ਹੀ ਖੁਸ਼ੀ ਹੈ ਖੁਸ਼ੀ ਹੈ ਕਾਂਤੀ ਨੂੰ ਲੱਭੇ ਨਹੀਂ ਹੈ ਕੁਝ ਨਿਬਿਆਨ ਕਰੀ ਤੁਸੀਂ ਤੁਸੀਂ ਬਹੁਤ ਖੁਸ਼ੀ ਸੇਵਾ ਨੂੰ ਭਾਈ ਹੈ ਜਿਹੜੀ ਖੁਸ਼ੀ ਤੁਹਾਡਾ ਬਹੁਤ ਅਫਸਰ ਬਣਿਆ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਅਸੀਂ ਭਤੀ ਐਜੇ ਸਿਪਾਈ ਭਤੀ ਹੋਏ ਬਾਅਦ ਵਿੱਚ ਹੌਲਦਾ ਤੋਂ ਰਿਟਾਇਰ ਹੋਏ ਪਰ ਅਸੀਂ ਦੇਖਿਆ ਹੈ ਅਫਸਰ ਲਾਈਕ ਸੋਚਿਆ ਵੀ ਨਹੀਂ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਵਾਦ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਭਤੀ ਹੋਏਗਾ ਤਾਂ ਬਹੁਤ ਬਹੁਤ ਉਸ ਮਾਲਕ ਦਾ ਵਾਹਿਗੁਰੂ ਸਾਦੂ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ ਤੇ ਆਸ ਕਰਦੇ ਹਾਂ ਹੋਰ ਵੀ ਕਿਸ ਆਪਣੇ ਪੈਨ ਪ੍ਰਾਰਸੇਦਾਰਾਂ ਪੰਜਾਬ ਵਿੱਚੋਂ ਡਿਸਟ੍ਰਿਕਟ ਵਿੱਚੋਂ ਪਿੰਡ ਵਿੱਚ ਹੋਰ ਵੀ ਨੌਜਵਾਨ ਵੇਖ ਕਰਕੇ ਸਿਹਤ ਰਹਿਣ ਅਤੇ ਆਪਣੀ ਮਿਹਨਤ ਕਰਕੇ ਅਵਸਾਰਾਂ ਵਿੱਚ ਹੋਰ ਵੀ ਉਹ ਚੌਧਿਆਂ ਤੇ ਬਿਲਕੁਲ ਜੀ ਮਾਨ ਨਾਲ ਦਾ ਨਾਮ ਰੁਸ਼ਨ ਕੀਤਾ ਹੈ ਡਿਸਟ੍ਰਿਕਟ ਦਾ ਤਹਿਸੀਲ ਦਾ ਇਥੋਂ ਤੱਕ ਪੰਜਾਬ ਦਾ ਹੀ ਨਾਮ ਰੁਸ਼ਨ ਹੋਇਆ ਹੈ ਕਿਉਂਕਿ ਉੱਥੇ ਤਿੰਨ OTH ਚ ਨੇ ਦੇ ਵਿੱਚ ਤਿੰਨ ਲੜਕੇ ਸਰਦਾਰ ਪਾਸੋਂ ਆਉਟ ਹੋਏ ਇਸ ਬੈਚ ਵਿੱਚ 7 ਤਰੀਕ ਨੂੰ OTH ਉਹਦੇ ਤਿੰਨ ਸਰਦਾਰ ਹੀ ਜਿਹਦੇ ਚ ਇੱਕ ਸੌਤ ਦਿੱਲੀ ਦਾ ਹੀ ਇੱਕ ਉੱਤਰਾਖੰਡ ਦਾ ਉਹ ਇੱਕ ਪੰਜਾਬ ਦਾ ਹੈ ਇਸ ਵੇ ਉਸ ਬੈਚ ਵਿੱਚ ਇਕਲਾਈ ਸਦਾ ਬੱਚਾ ਸੀਗਾ ਇਹੋਸ਼ ਹੋਰ ਵੀ ਲੜਕੀ ਸੀਗਾ ਅਦਰ ਕਮਿਊਨਿਟੀ ਦੇ ਇੱਕ ਲੜਕੀ ਵੀ ਸੀ ਬਟ ਬਹੁਤ ਖੁਸ਼ੀ ਹੋਈ ਮਾਨ ਨੂੰ ਕਿ ਆਪਣੇ ਇਲਾਕੇ ਆਪਣੇ ਮਾਨਾਂ ਵਾਲਾ ਪੰਜਾਬ ਅੰਮ੍ਰਿਤ ਦਾ ਨਾਮ ਬਖਸ਼ ਨਾ। ਜੇ ਕਿਹਾ ਜਾਵੇ ਪੰਜਾਬੀ ਹਮੇਸ਼ਾ ਹੀ ਮਨਾ ਮਾਣ ਦੇ ਨੇ ਵੱਲ ਚੜ ਕੇ ਸਭ ਉਹਦੇ ਨਾਲ ਅਰਕ ਕੰਮ ਦੇ ਵਿੱਚ। ਉਹ ਤੁਹਾਡੇ ਕੋਲ ਬੇਡੇ ਵੱਲ ਜਿਹੜਾ ਅਫਸਰ ਬਣ ਕੇ ਆਏ ਨੇ ਇਸ ਤਰ੍ਹਾਂ ਦਾ ਅੱਜ ਪਿੰਡ ਵਿੱਚ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਵਿਆਹ ਵਰਗਾ ਮਾਹੌਲ ਪੂਰੇ ਪਿੰਡ ਵਿੱਚ ਹੋਇਆ ਪਿਆ ਹੈ। ਹਰੇਕ ਹੀ ਜਿਹਨੂੰ ਜਿਨੇ ਵੀ ਵੇਖਿਆ ਹੈ ਵੀ ਸਭ ਬਿਨਾਂ ਸੱਦੇ ਦੇ ਵੀ ਸਾਰਾ ਪਿੰਡ ਹੀ ਇਕੱਠਾ ਹੋਇਆ ਹੈ ਜਿੱਥੇ ਵੀ ਨੰਗ ਰਹੇ ਲੜਕੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਮੈਂ ਉਹਨਾਂ ਸਾਰਾ ਬਾਰੀ ਰਹੂੰਗਾ। ਧੰਨਵਾਦ ਕਰਦਾ ਹਾਂ। ਬਹੁਤ ਹੀ ਪਰਮਾ ਸਵਾਗਤ ਕੀਤਾ ਹਰੇਕ ਨੇ ਆਪਣੇ ਚਾਹ ਨਾਲ ਉਸ ਜਨ ਸਵੇਰ ਤੋਂ ਹੀ ਅੜੀ ਕਰ ਰਹੀ ਸੀ ਕਦੋਂ ਆਣਾ ਫੋਨ ਤੇ ਖੁਆਨ ਆ ਰਹੇ ਸੀ ਪਹਿਲੇ ਹੀ ਖੜੇ ਸਵੇਰ ਤੋਂ ਟਰੈਕਟਰ ਲਿਆ ਕਰਕੇ ਵੀ ਕੋਈ ਰੋਡ ਤੇ ਦੁਕਾਨਦਾਰ ਸਾਰੇ ਹੀ ਬਹੁਤ ਇਛਾ ਨਾਲ ਸਵਾਗਤ ਕੀਤਾ ਠੀਕ ਹੈ ਧੰਨਵਾਦ ਜੀ ਜਿਹੜੇ ਕਿ ਲੈਫਟੀਨੈਂਟ ਜਿਹੜੇ ਕਿ ਭਰਤੀ ਹੋਏ ਨੇ ਸਾਡੇ ਵੀਰ ਸੋ ਇਸ ਜਿਹੜਾ ਕਿ ਬਹੁਤ ਖੁਸ਼ੀ ਦਾ ਜਿਹੜਾ ਕਿ ਮਾਹੌਲ ਬਣਿਆ ਸਾਡੇ ਹਲਕੇ ਦੇ ਵਿੱਚ ਸੋ ਆਪਾਂ ਇਸ ਪਰਿਵਾਰ ਨੂੰ ਔਰ ਇਸ ਪਿੰਡ ਨੂੰ ਸਾਰਿਆਂ ਨੂੰ ਕਿ ਜਿਹੜਾ ਕਿ ਲੱਖ ਲੱਖ ਵਧਾਈ ਦਿੰਦੇ ਗੱਲ ਜੀ ਸਾਹਿਬ ਇਲਾਕੇ ਦੇ ਪਹਿਲਾ ਵਾਰ ਇਸ ਦਾ ਬੱਚਾ ਜਿਹੜਾ ਲੈਫਟੀਨੈਂਟ ਬਣ ਕੇ ਆਇਆ ਤੁਹਾਡੇ ਹਾਂ ਮੇਰਾ ਸਾਬ ਦਾ ਲਗਭਗ ਪਹਿਲਾ ਹੋਊਗਾ ਜੀ ਕਿਉਂਕਿ ਚਲੋ ਮੈਂ ਪਹਿਲਾ ਪਿਛਲਾ ਪੁਰਾਣਾ ਤੇ ਨਹੀਂ ਜਾਣਦਾ ਜਦੋਂ ਦਾ ਇਸ ਲੈਨ ਦੇ ਵਿੱਚ ਪੰਜ ਚਾਰ ਪੰਜ ਸਾਲ ਹੋ ਗਿਆ ਲੇਕਿਨ ਮੈਨੂੰ ਤਾਂ ਲੱਗਦਾ ਕਿ ਹਲਕੇ ਜਨੀ ਜਿਲ੍ਹੇ ਦੇ ਵਿੱਚ ਹੀ ਪਹਿਲਾ ਹੋਊਗਾ ਜੀ ਹਾਂ ਬਹੁਤ ਵੀਰ ਨੇ ਮਿਹਨਤ ਕੀਤੀ ਹੈ ਜਿਹ ਪੰਜਾਬ ਦੇ ਮੁੱਖ ਮੰਤਰੀ ਭਵਨ ਸਿੰਘ ਮਾਲ ਕਹਿੰਦੇ ਨੇ ਵੀ ਬੱਚਿਆਂ ਨੂੰ ਦੇ ਦੀ ਸੇਵਾ ਕਰਨੀ ਚਾਹੀਦੀ ਆ ਕੋਚ ਬਣਤੀ ਹੋਣਾ ਚਾਹੀਦਾ ਜੀ ਬਿਲਕੁਲ ਬਿਲਕੁਲ ਆਪਾਂ ਉਹਨਾਂ ਦਾ ਵੀ ਬਿਲਕੁਲ ਸਹੀ ਆ ਉਹਨਾਂ ਨੇ ਫੋਜ ਦੇ ਵਿੱਚ ਹੋਵੇ ਮਤਲਬ ਕੋਈ ਵੀ ਹੋਵੇ ਡਿਪਾਰਟਮੈਂਟ ਕੋਈ ਵੀ ਹੋਵੇ ਪਰ ਹੋਵੇ ਮਿਹਨਤ ਸਦਕਾ ਮਿਹਨਤ ਕੀਤੀ ਹੋਵੇ ਜਦੋਂ ਮਿਹਨਤ ਦਾ ਮੁੱਲ ਪੈ ਜਾਂਦਾ ਨੂੰ ਦੇਖ ਕੇ ਬਹੁਤ ਉਤਸ਼ਾਹ ਵਾਅਦਾ ਹੋਰ ਵੀ ਬੱਚਿਆਂ ਦੇ ਵਿੱਚ ਵਾਅਦਾ ਤੇ ਇਹੀ ਅਪੀਲ ਸਾਰਿਆਂ ਨੂੰ ਕਰਾਂਗੇ ਕਿ ਆਪਾਂ ਵੱਧ ਤੋਂ ਵੱਧ ਜੀ ਕਿ ਆਪਾਂ ਆਪਣੇ ਪੰਜਾਬ ਵਾਲਾ ਆਪਣੀ ਮਿਹਨਤ ਵਾਲਾ ਜਿਹੜਾ ਕੀ ਵੱਧ ਤੋਂ ਵੱਧ ਜਿਹੜਾ ਕੀ ਧਿਆਨ ਦਿੱਤਾ ਜਾਵੇ ਉਹ ਰਦਾਂ ਜਦੋਂ ਕਿਉਂਕਿ ਆਪਣਾ ਜੇ ਪਿਛਲਾ ਵੀ ਆਪਾਂ ਇਤਿਹਾਸ ਫੋੜ ਕੇ ਦੇਖ ਲਈਏ ਤੇ ਲਗਭਗ ਸਭ ਤੋਂ ਜਿਹੜਾ ਕੀ ਆਪਣੇ ਜਿਹੜੇ ਡਾਇਰੈਕਟ ਭਰਤੀ ਹੋਏ ਨੇ ਅਫਸਰ ਸਾਹਿਬਾਨ ਕਿਸੇ ਵੀ ਡਿਪਾਰਟਮੈਂਟ ਦੇ ਹੁਣ ਉਹ ਸਭ ਤੋਂ ਵੱਧ ਕੀ ਪੰਜਾਬ ਦੇ ਵਿੱਚ ਮਾਪੇ ਉਹਦਾ ਕਿੱਲੇ ਵੇਚ ਕੇ ਜਾਂ ਬਾਹਰ ਜਾ ਰਹੇ ਨੇ ਉਹਨਾਂ ਨੂੰ ਕੀ ਕਹਣਾ ਚਾਹੀਦਾ ਨਹੀਂ ਮੈਂ ਤੇ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਕਿਉਂਕਿ ਸਾਡੇ ਸ਼ੁਰੂ ਤੋਂ ਸਾਡੇ ਜਿਹੜਾ ਕਿਰਤਾਇਆ ਖੇਤੀਬਾੜੀ ਦਾ ਬਹੁਤ ਪਜਾਉ ਆ ਧਰਤੀ ਆ ਸੋ ਕਿੱਤੇ ਦੇ ਨਾਲ ਆਪਾਂ ਜੁੜੀਏ ਸੋ ਆਪਣੇ ਹੁਣ ਤੇ ਪਹਿਲਾਂ ਤੇ ਹੈਗਾ ਸੀ ਵੀ ਮਾਈਂਡ ਦੇ ਵਿੱਚ ਹੀ ਮਤਲਬ ਪਬਲਿਕ ਦੇ ਸੀ ਕਿ ਯਾਰ ਨੌਕਰੀਆਂ ਨਹੀਂ ਮਿਲਦੀਆਂ ਜੀ ਕਿੱਦਾਂ ਹੁਣ ਤੁਹਾਡੇ ਸਾਹਮਣੇ ਆ 2-3 ਸਾਲ ਦੀ ਸਰਕਾਰ ਹੋ ਚੁੱਕੀ ਆ ਰਪੀਡ ਆ ਮਾਨ ਸਾਹਿਬ ਹੋਣਾ ਦੀ ਮੇਰੇ ਖਿਆਲ ਸ਼ਾਇਦ 50000 ਦੇ ਆਸ-ਪਾਸ ਨੌਕਰੀਆਂ ਦੇਤੀਆਂ ਸੋ ਰੋਜ਼ ਰੋਜ਼ ਹਾਂ ਮੈਨੂੰ ਲੱਗ ਰਹੀਆਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਗੱਲ ਫੇਰ ਮਿਹਨਤ ਤੇ ਆਉਂਦੀ ਆ ਬਿਲਕੁਲ ਜੀ ਕੱਲ ਪਰਸੋ ਜਿਹੜਾ ਤੁਸੀਂ ਦੇਖਿਆ ਉਹ ਨਿਯੁਕਤੀ ਪੱਤਰ ਦਿੱਤੇ ਸੀ ਮਾਨ ਸਾਹਿਬ ਹੁਣਾਂ ਨੇ ਉਹ ਸਕੇ ਭੈਣ ਭਰਾਵਾਂ ਨੂੰ ਜਿਹੜੇ ਕਿ ਉਹ ਨੌਕਰੀਆਂ ਮਿਲੀਆਂ ਸੀ ਸੋ 1 ਰੁਪਿਆ ਵੀ ਨਹੀਂ ਲਿਕਨ ਹੁੰਦਾ ਮਾਂ-ਬਾਪ ਦਾ ਸੁਪਨਾ ਸੀ ਉਹ ਸਵੀਕਾਰ ਹੋਇਆ ਸੱਚ ਮੈਂਡਲੀਆ ਜਿਸ ਤੇ ਧਿਆਨ ਆਪਾਂ ਨੂੰ ਮਿਹਨਤ ਕਰਨੀ ਚਾਹੀਦਾ ਮਿਹਨਤ ਦਾ ਮੁੱਲ ਜਿਹੜਾ ਕਿ ਪੰਜਾਬ ਚ ਪਊਗਾ ਬਾਹਰ ਦਾ ਖੇੜਾ ਜੀ ਆਪਾਂ ਨੂੰ ਛੱਡਣਾ ਚਾਹੀਦਾ ਧੰਨਵਾਦ ਧੰਨਵਾਦ ਮੈਂ ਰਿਸ਼ਪਾਲ ਸਿੰਘ ਪਿੰਡ ਮਾਨਾ ਵਾਲਾ ਸਾਡੇ ਆਗੇ ਮਨਿੰਦਰਜੀਤ ਸਿੰਘ ਮਨਿੰਦਰਪਾਲ ਸਿੰਘ ਦੇ ਲੈਫਟੀਨੈਂਟ ਬਣਦੇ ਮੇਰੇ ਵੱਲੋਂ ਸਮੂਹ ਨਗਰ ਵੱਲੋਂ ਲੱਖ ਲੱਖ ਵਧਾਈਆਂ ਹੋਣ। ਕੀ ਕਹਿਣਾ ਚਾਹੋ ਲੱਖੇ ਦਾ ਲੋਕ ਕਿਹੜਾ ਮੁੰਡੇ ਨੇ ਕਿਹਾ ਕਿ ਮਿਹਨਤ ਕਸ਼ ਪਰਿਵਾਰ ਆ ਪਿਤਾ ਜੀ ਕੀ ਕਰਦੇ ਨੇ? ਇਹਨਾਂ ਦੇ ਪਿਤਾ ਸਾਹਿਬ ਦਾ ਫੌਜੀ ਆ ਜੀ ਤੇ ਇਹਨਾਂ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਆ ਤੇ ਮਿਹਨਤ ਕਰਕੇ ਇਹਦੀ ਤੱਕੇ ਗਏ ਆ ਜੀ। ਪਿੰਡ ਦੇ ਵਿੱਚ ਵਿਆਹ ਰਗਾ ਮਾਹੌਲ ਆ ਜੀ ਇਹਨਾਂ ਦੇ ਲੈਫਟੀਨੈਂਟ ਬਾਂਦੀ ਖੁਸ਼ੀ ਦੇ ਵਿੱਚ ਬਹੁਤ ਚਾਹ ਲੋਕਾਂ ਨੂੰ ਤੁਸੀਂ ਵੇਖ ਰਹੇ ਹੋ। ਬਰਸਾਤ ਹੋਣ ਦੇ ਬਾਵਜੂਦ ਵੀ ਇੰਨੀ ਭਾਰੀ ਸੰਗਤ ਆਈ ਜੀ। ਅੱਗੇ ਤੁਹਾਡੇ ਇਲਾਕੇ 'ਚ ਖਾਸ ਕਰਕੇ ਬਾਡੇ ਰੇਸ ਨਾਲ ਕੋਈ ਨੌਜਵਾਨ ਵੱਡਾ ਅਸਰ ਬਣਿਆ ਫੌਜ ਦਾ ਸਾਡੇ ਪਿੰਡ ਦੇ ਵਿੱਚੋਂ ਦੇ ਪਹਿਲੇ ਨੌਜਵਾਨ ਆ ਜਿਹੜੇ ਲੈਫਟੀਨੈਂਟ ਬਣੇ ਆ ਮਤਲਬ ਇਲਾਕੇ ਤੋਂ ਨਹੀਂਗਾ ਕੋਈ ਪਤਾ ਪਿੰਡ ਦੇ ਵਿੱਚੋਂ ਸਾਡੇ ਚੋਂ ਪਹਿਲੇ ਬਣੇ ਆ